ਆਈ ਪਿਰੋਈ ਸਾਧ ਸੰਗ ਜੇ ਕੀਤੀ ਨਾਏ, ਤਿਸ ਆਗੇ ਫਟਕਾਰ। ਰਾਮ ਕਹੇ ਇਕ ਵਾਰ ਜਨ ਕੀਏ, ਪੜੇ ਨਾ ਜਮ ਕੀ ਮਾਰ। ਪੈਰੀ ਬੇੜੀ ਅਤੀ ਕੜੀਆਂ, ਕੇਸ ਪੜੇ ਪਟਕਾਰ। ਜੈਸੇ ਜੈਸੇ ਕਰਮ ਕਮਾਏ, ਤੈਸੇ ਤੈਸੇ ਫਲ ਭੁਗਤਾਏ। ਵਾ ਕਸਾਈਆਂ ਕਰਨ ਕਟਾਈਆਂ, ਮਾਰ ਸਹੀ ਨਾ ਜਾਏ। ਨਗਨ ਸਰੀਰ ਉਪਰ ਜਮ ਗੁਰ ਜਾ ਤਤੀਆਂ ਕਰ ਕਰ ਲਾਏ। ਬਿਨ ਭਗਵੰਤ ਸੁਣੇ ਨਾ ਕੋਈ, ਉਹਦੀ ਕੂਕ ਪੁਕਾਰ। ਰਾਮ ਕਹੇ ਇਕ ਵਾਰ ਜਨ ਕੀਏ, ਪੜੇ ਨਾ ਜਮ ਕੀ ਮਾਰ। ਦੇਖ ਤੜਫਦਾ ਮਨਮੁਖ ਪਾਪੀ, ਦਰਦ ਦਰਦ ਵੰਦ ਆਏ। ਭਾਰਤਵਾਜ ਰਿਖੀ ਨੇ ਜਮਰੇ ਆਪਣੇ ਕੋਲ ਬੁਲਾਏ। ਕਹਿਣ ਲੱਗਾ ਜਮਦੂਤਾ ਤਾਈ ਕੋ ਆਥ ਨਾ ਲਾਓ, ਇਸ ਮਿਰਤਕ ਨੂੰ ਪਾਸ ਹਮਾਰੇ ਛੋੜ ਪਿੱਛੇ ਮੁੜ ਜਾਓ। ਨਾ ਮੇਰਾ ਬਤਲਾ ਦੇਣਾ ਜੇ ਪੁੱਛੇ ਕਰਤਾਰ। ਰਾਮ ਕਹੇ ਇਕ ਵਾਰ ਜਨ ਕੀਏ, ਪੜੇ ਨਾ ਜਮ ਕੀ ਮਾਰ। ਕਹਿਣ ਲੱਗੇ ਜਮਦੂਤ ਰਿਸ਼ੀ ਨੂੰ, ਇਸਨੇ ਜ਼ੁਲਮ ਕਮਾਏ, ਇਸ ਦੁਨੀਆ ਵਿੱਚ ਪਾਪ ਕਮਾਏ, ਕਿਉ ਛੱਡਿਆ ਜਾਏ। ਪਰਵਰਦਗਾਰ ਕੇ ਆਸੀਸ ਨੂੰ ਸਭ ਸੰਗ ਕਰੀ ਪਿਆਰ। ਰਾਮ ਕਹੇ ਇਕ ਵਾਰ ਜਨ ਕੀਏ, ਪੜੇ ਨਾ ਜਮ ਕੀ ਮਾਰ। ਮਾਨਸ ਖਾਣੇ ਦੋਜਕ ਜਾਣੇ, ਅਰ ਕੀ ਯਾਦ ਭਲਾਈ। ਜਿਸਨੇ ਦੁਨੀਆ ਦੇ ਵਿੱਚ ਇਸ ਨੂੰ ਅੰਮ੍ਰਿਤ ਚੋਗ ਪਚਾਈ, ਜਠਰ ਅਗਨ ਵਿੱਚ ਸੜਦਾ ਬਲਦਾ ਮਾਰਿਆ ਸੀ ਨਾਰੇ। ਦੇ ਸਿਰ ਹਾਥ ਨਰੰਜਨ ਇਸ ਨੂੰ ਲਾਇਆ ਪਾਰ ਕਿਨਾਰੇ। ਯਾਦ ਕਦੇ ਨਹੀਂ ਕੀਤਾ ਉਸਕਾ ਇਸਨੇ ਪਰ ਉਪਕਾਰ। ਰਾਮ ਕਹੇ ਇਕ ਵਾਰ ਜਨ ਕੀਏ, ਪੜੇ ਨਾ ਜਮ ਕੀ ਮਾਰ। ਮੈਂ ਸੁਣਿਆ ਜੋ ਤੁਸੀਂ ਸੁਣਾਇਆ, ਏ ਸਭ ਦਾ ਵਰਤਾਰਾ। ਸਭ ਜਗ ਕੋਲ ਸੱਚਾ ਇਕ ਸੋਈ, ਭਾਰਤਵਾਜ ਪੁਕਾਰਾ। ਜਾਓ ਜਾਓ ਨੇੜ ਨ ਆਓ, ਜਮਦੂਤਾਂ ਨੂੰ ਕਹਿੰਦਾ, ਦੀਨ ਦਿਆਲ ਗੋਪਾਲ ਹਮਾਰਾ, ਭਗਤਾਂ ਦੀ ਮਨ ਲੈਂਦਾ।
ਜੋ ਜੋ ਹਰਿ ਦਾ ਨਾਮ ਧਿਆਵਨ, ਹਰਿ ਉਨ ਕਾ ਦਿਲਦਾਰ। ਰਾਮ ਕਹੇ ਇਕ ਵਾਰ ਜਨ ਕੀਏ, ਪੜੇ ਨਾ ਜਮ ਕੀ ਮਾਰ। ਭਗਤ ਕਿਹਾ ਜਦ ਹੇ ਮੇਰੇ ਰਾਮਾ, ਜਮਨੇ ਨਜ਼ਰ ਨਾ ਆਏ। ਮਿਰਤਕ ਕੋਲ ਰਿਖੀ ਦੇ ਬੈਠਾ, ਲੱਖ ਲੱਖ ਸ਼ੁਕਰ ਮਨਾਏ। ਗੁਰੂ ਵਾਲਮੀਕ ਰਤਨਾਗਰ ਸੁਆਮੀ, ਭਾਰਤਵਾਜ ਅਲਾਇਆ। ਦੇਵਪੁਰੀ ਜੋ ਦੇਵਤਿਆਂ ਦਾ ਰਾਥ ਉਥੇ ਚਲ ਆਇਆ। ਭਾਰਦਵਾਜ ਰਿਖੀ ਫਰਮਾਵੈ ਉਸ ਮਿਰਤਕ ਦੇ ਤਾਈ। ਵਾਲਮੀਕ ਪਰਮੇਸ਼ਰ ਮੇਰਾ ਉਸ ਦੇ ਸੋਹਲੇ ਗਾਈ। ਪਾਪੀ ਪੁਰਸ਼ ਭਗਤ ਕਲ ਦੀਆ, ਸਵਰਗ ਲੋਕ ਵਿਚਕਾਰ। ਰਾਮ ਕਹੇ ਇਕ ਵਾਰ ਜਨ ਕੀਏ, ਪੜੇ ਨਾ ਜਮ ਕੀ ਮਾਰ। ਜੈਸੀ ਭਾਰਦਵਾਜ ਲਗਾਈ, ਗੁਰਮੁਖ ਐਸੀ ਲਾਈ। ਰਾਜੇ ਜਨਕ ਵਾਂਗ ਸਣਦੇ ਹੀ ਸੱਚਖੰਡ ਨੂੰ ਜਾਈਏ। ਭਾਰਦਵਾਜ ਰਿਖੀ ਨੇ ਕੀਤੀ ਗੁਰੂ ਵਾਲਮੀਕ ਦੀ ਸੇਵਾ। ਜਪਦੇ ਹਰਿ ਹਰਿ ਜੀ ਕੋ ਪਾਇਆ, ਤਖਤ ਸੁਰਗ ਦਾ ਮੇਵਾ। ਗਿਲ ਪਰਮੇਸ਼ਰ ਉਨਕਾ ਹੁਆ, ਜੋ ਜਨ ਕਰਨ ਪਿਆਰ। ਵਾਲਮੀਕ ਪਰਮੇਸ਼ਰ ਜੀ ਕੋ ਕੋਟਨ ਕੋਟ ਨਮਸਕਾਰ। ਰਾਮ ਕਹੇ ਇਕ ਵਾਰ ਜਨ ਕੀਏ, ਪੜੇ ਨਾ ਜਮ ਕੀ ਮਾਰ। ਰਘੁਪਤ ਸੈਨਾ ਵਾਨਰੀ, ਲੰਕਾ ਦਾ ਸੰਗਰਾਮ। ਮਾਰ ਡੱਗਾ ਰਣਜੀਤ ਤੇ ਖਬਰ ਕਰੇ ਹਨੂਮਾਨ। ਆ ਕੇ ਛਾਲਾ ਮਾਰਦੇ ਬਾਨਰ ਸ਼ੈਲ ਜਵਾਨ। ਅਥੀ ਨੇਜੇ ਬਰਛੀਆਂ ਟਕਵੇ ਤੀਰ ਕਮਾਨ। ਲਕਸ਼ਰ ਸਾਰੇ ਵਾਨਰੀ ਗਰਦ ਅੜਾਉਂਦੇ ਜਾਣ। ਕਈਆਂ ਕੋਲੇ ਸੋਟੀਆਂ ਕਈਆਂ ਕੋਲੇ ਬਾਣ। ਕਚੰਡੇ ਫਾਈ ਫੌਜ ਦੇ ਉੱਪਰੋਂ ਲਾਰੇ ਖਾਣ। ਸੈਨਾ ਇਤਨੀ ਜਾਵਤੀ ਭਾਰ ਚੱਲਣ ਨਾਰਾ। ਰਣ ਚੂੰਝਣ ਦਾ ਯੋਧਿਆ ਮਣ ਮਣ ਚੜਿਆ ਚਾ। ਗੱਜਦੇ ਬੱਦਲਾਂ ਵਾਂਗਰਾਂ ਨਾਲ ਚੜੇ ਨਾਲ ਨੀਲ। ਤੇੜ ਲੰਗੋਟੇ ਕੈਸਰੀ ਡਾਰ ਲੰਮੀ ਦਸ ਮੀਲ।
ਜੈ ਹੋਵੇ ਬਲਰਾਮ ਦੀ, ਗੱਜ ਗੱਜ ਕੇ ਸਭ ਕਹਿਣ। ਦਹਿਰਦ ਦੀ ਰਤ ਪੀਣੂ ਨਾਲ ਚੱਲੀ ਕਾਲੀ ਡੈਣ। ਅਗਨ ਪਵਨ ਜਲ ਦੇਵਤਾ ਵੀਰ ਕਰਾਰੇ। ਅਗਨ ਪਵਨ ਜਲ ਦੇਵਤਾ ਵੀਰ ਕਰਾਰੇ, ਨਾਲ ਅੱਗੇ ਅੱਗੇ ਜਾਵੰਦਾ ਸਭਨਾ ਦੇ ਦੰਡ ਕਾਲ। ਮਗਰ ਮਗਰ ਕਲ ਜੁਗਣਾ, ਗਲ ਵਿੱਚ ਖੁੱਲੇ ਵਾਲ। ਰਣ ਵਿੱਚ ਵਗਣੇ ਖੂਨ ਦੇ, ਭਰ ਭਰ ਕੇ ਲਖਾਲ। ਹਥੀ ਜਬ ਹੜਕੇ ਬੇੜੀਆਂ, ਨਾਲ ਚੜੇ ਜਮਦੂਤ। ਦੇਖਣ ਆਏ RAM ਨੂੰ ਵੱਡੇ ਵੱਡੇ ਸਾਪੂਤ। ਗੁਰਜਾ ਪੁਰਸ਼ਾਲ ਦੇ ਅੰਗਦ ਦੇ ਹਨੂਮਾਨ, ਹੱਥ ਰਾਜੇ ਸੁਗਰੀਵ ਦੇ ਫੌਜਾਂ ਦੀ ਕਮਾਨ। ਪਰਬਤ ਡੋਲੇ ਖਾ ਗਏ, ਚੜਿਆ ਦੇਖ ਤੂਫਾਨ। ਗਿਲਜਨ ਵਾਨਰ ਸੂਰਮੇ, ਵੱਡੇ ਵੱਡੇ ਬਲਵਾਨ। ਦੋਹਰਾ। ਗੁਰੂ ਵਾਲਮੀਕ ਨੂੰ ਸਿਮਰ ਕੇ ਮਿਲੇ ਸੁਰਗ ਵਿੱਚ ਥਾਨ। ਗੁਰੂ ਵਾਲਮੀਕ ਨੂੰ ਸਿਮਰ ਕੇ ਭੋਗ ਲਗਨ ਪੁਨ ਦਾਨ। ਗੁਰੂ ਵਾਲਮੀਕ ਨੂੰ ਸਿਮਰ ਕੇ ਜੀਵਨ ਮੁਕਤੀ ਪਾਏ। ਗੁਰੂ ਵਾਲਮੀਕ ਨੂੰ ਸਿਮਰ ਕੇ ਜਮ ਤੋਂ ਮਾਰ ਨਾ ਖਾਏ। ਗੁਰੂ ਵਾਲਮੀਕ ਨੂੰ ਸਿਮਰ ਕੇ ਜਮਨ ਮਰਨ ਮੁਕ ਜਾਏ। ਗੁਰੂ ਵਾਲਮੀਕ ਨੂੰ ਸਿਮਰ ਕੇ ਕੋਟ ਜਨਮ ਦੁਖ ਜਾਏ। ਗੁਰੂ ਵਾਲਮੀਕ ਨੂੰ ਸਿਮਰ ਕੇ ਹੋਣ ਸਪੂਰਨ ਕਾਜ। ਸਭ ਕਾ ਦਾਤਾ ਏਕ ਹੈ ਗੁਰੂ ਵਾਲਮੀਕ ਮਹਾਰਾਜ। ਗੁਰੂ ਵਾਲਮੀਕ ਨੂੰ ਸਿਮਰ ਕੇ ਉਘੜੇ ਨਾਹੀ ਪਾਜ। ਗੁਰੂ ਵਾਲਮੀਕ ਨਿਰੰਕਾਰ ਹੈ, ਸਭਨਾ ਦਾ ਸਿਰਤਾਜ। ਪੂਰਨ ਆਸਾ ਜੋ ਚੁਕੈ ਵਾਲਮੀਕ ਧਰਮਾਤ। ਗੁਰੂ ਵਾਲਮੀਕ ਪਰਮਾਤਮਾ ਸਭਨਾ ਤਾ ਸਿਰਨਾਥ। ਪੜਤ ਸੁਣਤ ਸਭ ਕੋ ਤਰੈ ਅਮਰ ਗੁਰੂ ਕੀ ਕਾਥ। ਘਟ ਘਟ ਮੇ ਪਰਵੇਸ਼ੈ ਸਭ ਜੀਵਨ ਦੇ ਸਾਥ। ਜੋ ਸ਼ਿਸ਼ ਲੋੜੈ ਸੋ ਮਿਲੈ ਸਭ ਗੁਰ ਕੇ ਹਾਥ। ਜੋ ਵਡ ਭਾਗੀ ਚੇਤ ਦੇ ਗੁਰੂ ਵਾਲਮੀਕ ਦਾ ਨਾਮ। ਗੁਰ ਕਾ ਨਾਮ ਚਿਤਾਰ ਕੀ ਉਤਰਨ ਮਨ ਕਾ ਗਾਮ। ਹੋਣ ਮਰਾਦਾ ਪੂਰੀਆਂ ਚੇ ਸੁਭਾ ਤੇ ਸ਼ਾਮ। ਜਿਨ ਪੀਤਾ ਸੋ ਤਰ ਗਏ ਗੁਰ ਕਾ ਅੰਮ੍ਰਿਤ ਜਾਮ। ਗੁਰੂ ਵਾਲਮੀਕ ਨਿਰੰਕਾਰ ਹੈ, ਗੁਰੂ ਵਾਲਮੀਕ ਨਿਰੰਕਾਰ ਹੈ, ਪੂਜਨ ਕੋ ਨਿਤ ਨੀਤ। ਗਿਲ ਜਮਰਾ ਗੁਜ ਨਾ ਕਰੈ, ਜੇ ਗੁਰੂ ਨਾਲ ਪ੍ਰੀਤ। ਧੰਨ ਧੰਨ ਸਤਿਗੁਰੂ ਰਵਿਦਾਸ। ਪੂਰਨ ਪੁਰਖ ਪਤੀ ਅਵਿਨਾਸ਼, ਜਿਸ ਮਨ ਮੈ ਰਤੀ ਨ ਹੋਵੈ, ਸੋ ਪਰਮੇਸ਼ਰ ਕੇ ਮਨ ਭਾਵੇ। ਨਾਮ ਰਤਨਾ ਅੰਮ੍ਰਿਤ ਪੀਨਾ, ਜਨਮ ਮਰਨ ਵਿੱਚ ਫੇਰ ਨ ਆਵੇ। ਪਲ ਪਲ ਸਿਮਰੇ ਨਾਮ ਨਿਧਾਨਾ, ਡੋਰ ਸਦਾ ਉਸ ਰਾਖੇ। ਮੇਰਾ ਮੁਝ ਮੇ ਕੁਝ ਵੀ ਨਾਹੀ, ਸਭ ਕੁਝ ਤੇਰਾ ਆਖੈ। ਸੁਖ ਬਿਸਤਾ ਦੇ ਜੋ ਨਰ ਚਾਵੈ, ਜੀਵ ਕਿਸੇ ਦਾ ਦਿਲ ਨਾ ਦੁਖਾਵੈ। ਸੋ ਸੂਰਾ ਜੋ ਮਨ ਆਪਣੇ ਚੋ, ਮੈਂ ਮੇਰੀ ਨੂੰ ਮਾਰੇ। ਐਸੇ ਨਾਮ ਰਤਨਿਆ ਕੋਲੋਂ, ਠਾਕਰ ਸਦ ਬਲਹਾਰੇ। ਦਸਾਂ ਨੌਆਂ ਦੀ ਕਰਕੇ ਖਾਵੈ, ਵਸਤ ਪਰਾਈ ਹਾਥ ਨਾ ਲਾਵੇ। ਭਗਤਰੀ ਦਾ ਡੋਲਤ ਨਾਹੀ, ਲਖ ਬਾਗ ਜਾਨ ਵਰੋਲੇ। ਮੰਦੜੇ ਦਾਗ ਨ ਲੱਗਣ ਦੇ, ਆਪਣੇ ਮਾਨਸ ਚੋਲੇ। ਸੰਤ ਜਨਾਂ ਦੀ ਟਹਿਲ ਕਮਾਵੈ, ਜੋ ਇਛੈ ਸੋਈ ਫਲ ਪਾਵੇ। ਸੋਈ ਸੰਤ ਸਰਬ ਕੋ ਜੇੜਾ, ਮਨ ਕਰੇ ਏਕ ਪਛਾਨੈ। ਦੇਵ ਦੇਵੀ ਅਨਸ ਫਲ ਸੇਵਾ, ਏ ਕਰੇ ਕੋ ਮਾਨੈ। ਸੋਈ ਰਵਿਦਾਸ ਤਰੇ ਸਚਿਆਈ, ਕੂੜ ਭੰਵਰ ਵਿੱਚ ਗੋਤੇ ਖਾਵੈ। ਅੰਮ੍ਰਿਤ ਬਚਨ ਗੁਰੂ ਰਵਿਦਾਸੋ, ਪੂਰਨ ਕਰਤ ਸਰਬ ਕੀ ਆਸੋ। ਮੇਰਾ ਸਤਿਗੁਰੂ ਜੀ ਸਭਨਾ ਕਾ ਸੁਖ ਦਾਈ, ਹਮ ਜਾਚਕ ਉਸ ਕੇ ਜਿਸ ਮੇਰੀ ਬਣਤ ਬਣਾਈ। ਹਮ ਸਭ ਏਕ ਪਿਤਾ ਕੇ ਜਾਏ, ਏਕ ਮਈਆ ਕੇ ਉਦਰ ਵਸਾਈ। ਜਨਮ ਮਰਨ ਦਾ ਸਭਨਾ ਕਾਈ, ਕੋਈ ਇਕ ਨਿਰੰਜਨ ਨਾਮ ਅਨੇਕੋ। ਘੜਤ ਨਾ ਤਿਲ ਘੜਦੀ ਨਾ ਤਿਲ ਵਾਦੀ, ਰਚਨਾ ਰਾਮ ਬਣਾਈ। ਏਕ ਮਿੱਟੀ ਕੇ ਪੁਤਲੇ ਸਾਰੇ, ਘੜਤ ਕਰੇ ਇਕ ਸਿਰਜਨਹਾਰੇ। ਜਿਤਨੇ ਜੀਵ ਜੰਤ ਜਗ ਅੰਦਰ, ਸਭ ਕੋ ਏਕੋ ਨਾਮ ਉਧਾਰੈ। ਕੁਦਰਤ ਸਭ ਕੋ ਖਿਲੌਣੇ, ਘਟ ਘਟ ਏਕ ਸਮਾਈ।
ਘੜਵਤ ਏਕ ਅਕਾਲ ਪੁਰਖ ਦੀ, ਸਭੇ ਮਾਨਸ ਆਦਿ। ਵਰਨ ਛੰਨ ਬ੍ਰਹਮਣ ਕੀ ਮਾਇਆ, ਦੀਨ ਮਜਬ ਸਭ ਆਦਿ। ਆਦਮ ਜਾਤ ਸ੍ਰਿਸ਼ਟੈ ਕੀਨੀ, ਸਭ ਜਗ ਭਾਈ ਭਾਈ। ਰਲ ਮਿਲ ਕੇ ਸਭ ਕੁਝ ਗੁਜ਼ਾਰੋ, ਦੋ ਦਿਨ ਦੇ ਵਣਜਾਰੋ। ਜਗ ਦੁਨੀਆ ਸ਼ਤਰੰਜ ਕੀ ਬਾਜੀ, ਨਾਮ ਬਿਨਾ ਸਹਾਰੋ। ਕਹਿ ਰਵਿਦਾਸ ਨਗਰ ਨਰ ਆਵਤ, ਨਾ ਕਿਤ ਹੀ ਮੁੜ ਜਾਈ। ਅਮਰ ਕਲਾ ਪੂਰਨ ਪਰਮੇਸ਼ਰ, ਆਪ ਨਿਰੰਜਨ ਆਏ ਸੁਆਮੀ। ਦੀਨ ਦਿਆਲ ਗੁਰੂ ਭਗਵੰਤ, ਪੂਜਣ ਸਾਧੂ ਸੰਤ ਮਹੰਤ, ਪਰੀਆਂ ਮੰਗਲ ਗਾਏ। ਜਗਤ ਗੁਰੂ ਦੁਨੀਆ ਦਾ ਕਰਤਾ, ਰੋਗ ਸੋਗ ਸਭਨਾ ਦੇ ਹਰਤਾ, ਜੰਗਲਾਂ ਚ ਮੰਗਲ ਲਾਏ। ਪਿੰਗਲਿਆਂ ਦੇ ਕਟੇ ਰੋਗ, ਭਗਤ ਜਨਾ ਕੋ ਦੀਆ ਜੋਗ, ਮਹਿਮਾ ਲਿਖੀ ਨਾ ਜਾਏ। ਜਪ ਜਪ ਕੇ ਸਭ ਦੁਨੀਆ ਤਰੀ, ਸਭ ਕੋ ਆਸਾ ਪੂਰਨ ਕਰੀ, ਬਨ ਵਾਲੀ ਬਣ ਰਾਏ। ਜਿਨ ਜਿਨ ਗੁਰ ਕਾ ਨਾਮ ਧਿਆਇਆ, ਜੋ ਚਾਹਿਆ ਸੋਈ ਫਲ ਪਾਇਆ, ਲਵ ਕੁਝ ਪੂਜ ਤਰਾਏ। ਬ੍ਰਹਮਾ ਵਿਸ਼ਨੂੰ ਧਰੇ ਧਿਆਨ, ਸੁਰ ਨਰ ਮੁਨਿ ਜਨ ਮੰਗਲ ਗਾਨ, ਨਾਰਦ ਸਾਰਦ ਗਾਏ। ਅਗਮ ਗੋਚਰ ਦਾਤਾ ਦਾਨ, ਜਨਮ ਜਪਦੇ ਗਣਪਤ ਵੇਦ ਪੁਰਾਣ, ਜਪ ਪੁਰਸ਼ੋਤਮ ਗਾਏ। ਦੁਨੀਆ ਦੇ ਵਿੱਚ ਰਚੀ ਰਮਾਇਣ, ਆ ਕੇ ਹਥੀ ਆਪ ਨਰੈਣ, ਲੱਖਾਂ ਚੋਜ ਰਚਾਏ। ਆਲਖ ਨਿਰੰਜਨ ਦੀਨਾ ਨਾਥ, ਚੌਦਾਂ ਪਵਨ ਚੁਕਾਉਂਦੇ ਮਾਥ, ਕਟ ਕਟ ਰਿਆ ਸਮਾਏ। ਗਿਆਨਨਾਥ ਗੁਰੂ ਬ੍ਰਹਮਾਨੰਦਾ, ਸੋਈ ਅਮਰਪੁਰੀ ਦਾ ਚੰਦਾ, ਸ਼ੇਸ਼ ਗਣੇਸ਼ ਮਨਾਏ। ਭਾਰਤਵਾਜ ਕੀਆ ਜਸ ਪੂਰਾ, ਜਪਿਆ ਨਾਮ ਅਮੋਲ ਸੰਧੂਰਾ। ਤੁਸੀਂ ਆਣ ਮਿਲੋ ਕਰਤਾਰੇ, ਚਿਜ ਭਾਰਤਵਾਜ ਪੁਕਾਰੇ। ਰਤਨਾਗਰ ਜਗਤ ਵਿਧਾਤਾ, ਮੇਰੀ ਬੰਦਨਾ ਵਾਰੋ ਵਾਰੇ। ਛੱਡ ਸੁਖ ਦੁਨੀਆ ਦੇ ਸਾਰੇ, ਸਦਰਾਂ ਤੁਧ ਨਾਲ ਲਗਾਈਆਂ, ਮੇਰੀ ਦੁਨੀਆ ਦੇ ਵਿੱਚ ਆ ਜਾ। ਸਭ ਹਲਤ ਪਲਤ ਦਿਆ ਸਾਈਆਂ, ਮੇਰੇ ਦੀਨ ਦਿਆਲ ਗੋਪਾਲਾ, ਤੇਰਾ ਨਾਮ ਸਰਬ ਕੋ ਤਾਰੇ। ਹੇ ਚਾਂਦ ਦਿਖਾ ਦੇ ਚੇਰਾ, ਬਿਨ ਤੇਰੇ ਬਾ ਜਗਤ ਵਿੱਚ ਨੇਰਾ। ਤੇਰਾ ਪਲ ਪਲ ਨਾਮ ਚਤਾਰਾ, ਆ ਜਾਓ ਸਭ ਕੇ ਸਹਾਰੇ। ਜਗ ਸਾਰਾ ਸੁੰਨਾ ਸੁੰਨਾ, ਨਾਰਾ ਗੁਨਾ ਗੂੰਜਣ ਤੁੰਨਾ, ਦੇ ਜਾਉ ਨਾਮ ਭੰਡਾਰੇ। ਮੇਰੇ ਪਰਵਰਦਗਾਰ ਪਿਆਰੇ। ਜਗਦੀਸ਼ ਗੋਵਿੰਦ ਨਰੈਣਾ, ਤੂੰ ਨਾਮ ਜਗਤ ਦਾ ਗਹਿਣਾ। ਮੈਂ ਦਰਸ਼ਨ ਤੇਰਾ ਪਾਵਾਂ, ਵਡਦਾਤਾ ਪਰੰਪਾਰੇ। ਗਿਰਦਾਸਾ ਮੋਲਕ ਹੀਰਾ, ਰਘੁਨਾਥ ਵਡੋ ਵਡ ਪੀਰਾ। ਭਗਵੰਤ ਰਚਨ ਰਚਨਾਈ, ਗਗਨ ਮੰਡਲ ਚੋਂ ਤਾਰੇ। ਸ਼ਲੋਕ। ਪੂਰਬ ਕਰਮ ਜਿਨ੍ਹਾਂ ਦੇ ਮਾੜੇ, ਜਗਤ ਗੁਰੂ ਕਾ ਮੰਗਲ ਚਾਰ। ਪੜ ਪੜ ਕੇ ਨਰ ਜਨਮ ਸਵਾਰ। ਮੁਸ ਮੁਸ ਰੋਂਦੇ ਬੈਠ ਕਿਨਾਰ। ਨਾਮ ਜਿਨ੍ਹਾਂ ਦੇ ਕੋਲ ਨ ਹੋਵੇ, ਲੰਘ ਨ ਹੁੰਦਾ ਸਾਗਰ ਪਾਰ। ਦਾਨ ਜਿਨ੍ਹਾਂ ਨੇ ਕੀਤੇ ਨਾਈ, ਜਮ ਦਰ ਖਾਣੇ ਪੈਣੇ ਅੰਗਾਰ। ਸਵਾ ਸਵਾ ਸਰੀ ਕੋ ਚੇਤ, ਤਬ ਉਤਰੇ ਸ ਚੜੀ ਵੰਗਾਰ। ਗੁਰਦੇਵ ਰਤਨਾ ਕਰਵਾਚ। ਰਤਨਾ ਗਰ ਕੇ ਅੰਮ੍ਰਿਤ ਸੋਲੇ, ਹਉ ਸਿਮਰੋ ਜੋ ਘਟ ਘਟ ਬੋਲੇ। ਉਸ ਕੇ ਨਾਮ ਕਰੋ ਪੁਨਦਾਨ, ਪੂਰਨ ਕਾਜ ਕਰੇ ਭਗਵਾਨ। ਓਮ ਨਾਮ ਕੈ ਦੇਵੀ ਦੇਵਾ, ਜਨਮ ਸਫਲ ਸਤਿਗੁਰ ਕੀ ਸੇਵਾ। ਲੇਖਾ ਮੰਗੇ ਨਾ ਜਾਂ ਪਾਏ, ਜੇ ਕੇ ਪਾਸ ਭਲੋ ਭਲਿਆਏ। ਜੋ ਜਨ ਭਲਾ ਸਰਬਦਾ ਚਾਵੇ, ਮੁਕਤ ਜੁਗਤ ਜੀਵਨ ਪਦ ਪਾਵੇ। ਕਹਿ ਰਵਿਦਾਸ ਬਚਨ ਅਵਿਨਾਸ, ਸੋ ਉਧਰੇ ਜੋ ਹਰ ਕਾ ਦਾਸ। ਸ਼ਲੋਕ। ਗੁਰ ਕੇ ਬਚਨ ਅਮੋਲਕ ਬਾਣੀ। ਭੁੱਲੇ ਮਿਰਗ ਫਿਰੇ ਜਲ ਥਾਲ, ਮਨ ਦਰੋ ਕਸਤੂਰੀ ਪਾਲ। ਜਾਣ ਰਿਆ ਜੇ ਦਾਈ ਦੂਰ, ਤੇਰੇ ਅੰਦਰ ਵਸਤ ਭਰਪੂਰ। ਮਨ ਮੁਖ ਤੁਰਿਆ ਫਿਰੇ ਕਰਾਈ। ਨਾਮ ਬਿਨਾ ਆਗੇ ਸੁਖ ਨਾਈ। ਕਹਿ ਰਵਿਦਾਸ ਭਜੇ ਜੋ ਨਾਮ, ਹੋਣ ਸੰਪੂਰਨ ਸਗਲੇ ਕਾਮ। ਸ਼ਲੋਕ।
ਵਾਲਮੀਕ ਰਤਨਾਗਰ ਹਰੀ, ਸਿਮਰ ਸਿਮਰ ਜੇ ਦੁਨੀਆ ਤਰੀ। ਅੱਖੀਂ ਡਿਠਾ ਕਿਆ ਪਸਾਰ, ਆਦਿ ਜੁਗਾਦਿ ਅਮਰ ਪ੍ਰਚਾਰ। ਬਖਸ਼ ਲਿਓ ਗੋਬਿੰਦ ਰਾਏ, ਤੁਮਰੇ ਚਰਨ ਕਮਲ ਚਿਤ ਲਾਏ। ਬੈਤ। ਜਿਨਾ ਬੰਦਗੀ ਕਰੀ ਕਰਤਾਰ ਤੇਰੀ, ਪੂਜੇ ਜਾਮ ਦੇ ਵਿੱਚ ਸੰਸਾਰ ਡਿਠੇ। ਜਿਹੜੇ ਰਤੜੇ ਤੈਂਦੜੇ ਰੰਗ ਅੰਦਰ, ਬੇੜੇ ਤਿੰਨਾਂ ਦੇ ਲੱਗਦੇ ਪਾਰ ਡਿਠੇ। ਜਿਹੜੇ ਪੜ ਗਏ ਤੇਰੇ ਸਕੂਲ ਅੰਦਰ, ਸ਼ਬਦ ਸੁਰਤ ਸ਼ਹਿਰੀ ਕਲਾਕਾਰ ਡਿਠੇ। ਜਿਹੜੇ ਪੂਜਦੇ ਸੁਬਾਹ ਤੇ ਸ਼ਾਮ ਤੈਨੂੰ, ਪੈਦਾ ਜੱਗ ਤੇ ਹੁੰਦੇ ਅਵਤਾਰ ਡਿਠੇ। ਤੇਰੇ ਨਾਮ ਤੋਂ ਹੋਣ ਕੁਰਬਾਨ ਜਿਹੜੇ, ਬੇ ਬਣੇ ਅੰਬਰਾਂ ਦੇ ਚੰਦ ਤਾਰ ਡਿਠੇ। ਅਗਨ ਪਵਨ ਪਾਣੀ ਗਣਪਤ ਚਾਰ ਖਾਣੀ, ਸਾਥ ਸਾਥ ਕਰਦੇ ਮੰਗਲ ਚਾਰ ਡਿਠੇ। ਹਰੀ ਹਰੀ ਏਕ ਤੂੰ ਨਾਮ ਅਨੇਕ ਤੇਰੇ, ਕੋਟਨ ਕੋਟ ਕਾਰ ਪਸਾਰ ਡਿਠੇ। ਕਰ ਪਾਂਡਵਾਂ ਦੇ ਜਗ ਭੋਗ ਲਾਉਂਦੇ, ਜੂਨਾਂ ਸਾਰੀਆਂ ਨੂੰ ਰਚਨਹਾਰ ਡਿਠੇ। ਅੱਗੇ ਨਿੱਕਿਆਂ ਨਿੱਕਿਆਂ ਬਾਲਕਾਂ ਦੇ ਕਰਦੇ ਰਾਮ ਅਵਤਾਰ ਦੀ ਹਾਰ ਡਿਠੇ। ਦਿੰਦੇ ਗਿਆਨ ਧਿਆਨ ਵਸਿਸ਼ਠ ਤਾਈ।